ਵੀਡੀਓ ਬਣਾ ਲਈ ਤੇ ਹੁਣ ਚਸਕਾ ਪੂਰਾ।
ਚਾਹ ਦਾ ਜਿੰਨਾ ਚਿਰ ਚਾਹ ਨਾ ਪੀਏ ਆਲੇ ਤੇ ਵੀਡੀਓ ਨੂੰ ਜੀ ਨਹੀਂ ਕਰਦਾ। ਪਤਾ ਨਹੀਂ ਆਦਤ ਹੀ ਪੈ ਗਈ ਆ ਵੀ ਰੋਟੀ ਪਾਣੀ ਤੋਂ ਬਾਅਦ 10-11 ਵਜੇ ਸਾਰਿਆਂ ਦੀ ਚਾਹ ਪੀਣ ਦੀ।
ਚਲੋ ਕੋਈ ਗੱਲ ਨਹੀਂ, ਮੈਂ ਹਦਾਰਾ ਲੈਣ ਆਈ, ਕੋਈ ਚੀਜ਼ ਹਦਾਰੀ ਲੈਣ ਆਈ ਆ।
ਕੀ ਲੈਣਾ ਹੈ? ਇਹੋ ਜਿਹਾ ਹਦਾਰਾ ਕੀ ਜਿਹੜਾ ਆਪਾਂ ਤੁਹਾਨੂੰ ਦੇ ਸਕਦੇ ਆ, ਸਾਰਾ ਕੁਝ ਤੁਹਾਡਾ ਹੀ ਆ।
ਹੈਂ, ਇਹ ਤਾਂ ਗੱਲ ਸਹੀ ਆ ਬਿਲਕੁਲ।
ਹਾਂ।
ਲੇਕਿਨ ਮੈਂ ਮੋਰਿੰਗਾ ਪਾਊਡਰ ਲੈਣ ਆਈ ਥੋੜਾ ਜਿਹਾ। ਹਾਂਜੀ।
ਸ਼ਾਇਦ ਹੋਵੇ, ਵੇਖ ਲਓ।
ਉਹ ਮੈਂ ਲੈਣ ਆਈ, ਉਹ ਦੀਦੀ ਹੁਣੀ ਲੱਗੇ ਪਰੌਂਠੇ ਬਣਾਉਣ।
ਹਾਂ।
ਸਲਾਹ ਦੇ ਕੇ ਆਈ ਆ ਵੀ ਮੰਗਵਾਓ ਤੁਸੀਂ ਵੀ।
ਉਹ ਨਾ ਗੌਰਵ ਕੱਲ ਲੜ ਪਿਆ ਸੀ, ਕੱਲ ਮੰਗਦਾ ਸੀ।
ਤੇ ਨਾਲੇ ਹਾਂਜੀ।
ਤੇ ਮੰਗੇ ਵੀ ਪੈਰ ਦੇ ਉੱਤੇ, ਤੇ ਤੁਹਾਨੂੰ ਵੀ ਪਤਾ ਵਾ ਵੀ ਜਦੋਂ ਆਲੂ ਵਾਲੇ ਪਰੌਂਠੇ ਜਾਂ ਮੂਲੀਆਂ ਵਾਲੇ ਕੋਈ ਵੀ ਬਣਾਈਏ ਤੇ ਪਹਿਲਾਂ ਮਟੀਰੀਅਲ ਤੇ ਤਿਆਰ ਕਰਨਾ ਹੀ ਪੈਂਦਾ। ਹੁਣ ਚੱਲਦੀਆਂ ਰੋਟੀਆਂ ਪੱਕਦੀਆਂ ਵਿੱਚ ਦਵਿੰਦਰ ਨੂੰ ਕਹੇ ਗੌਰਵ ਵੀ ਮੈਨੂੰ ਆਲੂ ਵਾਲੇ ਪਰੌਂਠੇ ਲਾ ਕੇ ਦੇ। ਕੱਲ ਦਾ ਰੁੱਸਿਆ ਹੀ ਉਹ।
ਮਨ ਉਹਦਾ ਕਰਦਾ, ਲੇਕਿਨ ਪੇਟ ਵੀ ਨਹੀਂ ਸਹੀ, ਪਰ ਬੱਚੇ ਨਹੀਂ ਹਟਦੇ।
ਅਸਲ ਵਿੱਚ ਨਾ ਆਪਾਂ ਇਹਨਾਂ ਦਿਨਾਂ 'ਚ ਆਲੂ ਵਾਲੇ ਪਰੌਂਠੇ ਬਹੁਤ ਘੱਟ ਬਣਾਉਂਦੇ, ਸਿਆਲ ਨਹੀਂ ਬਣਾਈਦੇ ਜ਼ਿਆਦਾ।
ਨਹੀਂ ਚਾਹੀਦੇ ਗਰਮੀਆਂ 'ਚ।
ਤੇ ਗੌਰਵ ਜ਼ਿਆਦਾ ਸ਼ੌਕੀਨ ਆ, ਰਾਜਵੀਰ ਵੀ ਆ, ਉਹ ਤਾਂ ਆਂਦੇ ਨਹੀਂ।
ਮੈਂ ਇੱਧਰੋਂ ਹੁਣ ਜਦੋਂ ਤੁਸੀਂ ਵੀਡੀਓ ਬਣਾ ਕੇ ਹਟੇ ਤੇ ਮੈਂ ਉੱਧਰ ਗਈ ਨਾ, ਤੇ ਉਹਨਾਂ ਨੇ ਮਟੀਰੀਅਲ ਰੈਡੀ ਕਰਕੇ ਰੱਖਿਆ।
ਹੂੰ।
ਮੈਂ ਫਿਰ ਰੁਕ ਜਾਓ, ਪਹਿਲਾਂ ਮੈਨੂੰ ਇੱਕ ਚੀਜ਼ ਲੈਣ ਤੋਂ ਸਲਾਹ ਦੇ ਕੇ ਆਈ ਆ ਵੀ ਤੁਸੀਂ ਵੀ ਮੰਗਵਾਓ।
ਅੱਛਾ।
ਤੇ ਹੁਣ ਵੀਰ ਜੀ ਦੀ ਰੋਟੀ 'ਚ ਅੱਜ ਮੈਂ ਪਾਇਆ ਸੀਗਾ, ਉਹਨਾਂ ਨੂੰ ਮਾਸਾ ਜਿੰਨਾ ਨੇ ਪਤਾ ਲੱਗਾ ਵੀ ਵਿੱਚ ਮਿਕਸ ਕੀਤਾ ਵਾ ਕਿ ਨਹੀਂ ਕੀਤਾ।
ਹਾਂ। ਅੱਛਾ, ਲੈ ਜਾਓ, ਕੋਈ ਗੱਲ ਨਹੀਂ।
ਹੂੰ। ਹਾਂਜੀ, ਕਰੋ ਮਿਹਰਬਾਨੀ, ਪਾ ਦਿਓ ਫਿਰ ਕੌਲੀ ਵਿੱਚ।
ਨਹੀਂ, ਕਿੰਨਾ ਹੈਗਾ।
ਤੁਸੀਂ ਵੈਸੇ ਪੂਰਾ ਨਹੀਂ ਖਾਧਾ, ਕਦੋਂ ਦਾ ਮੰਗਵਾਇਆ।
ਏਦਾਂ ਹੀ ਭੁੱਲ ਜਾਂਦੀ ਮੈਂ।
ਮੈਂ ਡੱਬਾ ਲਾ ਕੇ ਹੇਠਾਂ ਰੱਖ ਦਿੱਤਾ ਹੁਣ ਉਹ ਦੀਦੀ
ਮੇਰੇ ਚ ਘਾਲੋਂ ਬੜੀ, ਮੈਂ ਭੁੱਲਦੀ ਬੜੀ ਆ।
ਦੀਦੀ ਆਉਂਦੇ ਨਾ ਜਿਹੜੇ ਖਾਣਾ ਬਣਾਉਣ, ਤੇ ਉਹਨੂੰ ਵੀ ਇਹ ਸੁਨਾ ਦੇ ਦੇਣਾ ਵਾ ਵੀ ਜਦੋਂ ਤੂੰ ਆਟਾ ਗੁੰਨਣਾ ਵਿੱਚ ਇੰਨਾ ਪਾ ਦਿੱਤਾ ਸਾਰੇ ਪਰਿਵਾਰ ਨੂੰ।
ਹਾਂ। ਇੰਨਾ ਕੁ ਬੜਾ ਵੇਖਿਓ।
ਬਹੁਤ।
ਹੈ ਤਾਂ ਬੜੀ ਵਧੀਆ ਚੀਜ਼ ਆ, ਪਰ ਆਪਾਂ ਨਾ ਘਾਲੋਂ ਕਰ ਲੈਂਦੇ ਆ। ਮੇਰੀ ਬੜੀ ਆਦਤ ਗੰਦੀ ਆ, ਮੈਂ ਕੋਈ ਮੈਡੀਸਿਨ ਵੀ ਲਿਆਉਣੀ, 2 ਦਿਨ ਖਾ ਲੈਣੀ, ਜਦੋਂ ਮੈਨੂੰ ਦੇਖਿਆ ਨਾ ਕਿ ਹੁਣ ਮੈਨੂੰ ਥੋੜ੍ਹਾ ਜਿਹਾ ਅਰਮਾਨ ਵਾ, ਫਿਰ ਉਹ ਮੈਂ ਧਿਆਨ ਛੱਡ ਦੇਣਾ।
ਨਹੀਂ, ਇਹਨੂੰ ਇੱਥੇ ਲਾਗੇ ਰੱਖੋ ਨਾ, ਜਦੋਂ ਵੀ ਆਟਾ ਗੁੱਧਾ ਵਿੱਚ ਮਿਕਸ ਕਰ ਲਿਆ।
ਆਹੋ।
ਕੱਲਾ ਕੱਲਾ ਖਾਣ ਤੇ ਮਤਲਬ ਤੁਹਾਨੂੰ ਸਾਰਿਆਂ ਨੂੰ ਹੁੰਦਾ ਕਿ ਨਹੀਂ ਚੇਤਾ ਨਹੀਂ ਜਾਂ ਕਿੱਦਾਂ।
ਔਖਾ ਜਿਹਾ ਲੱਗਦਾ ਵਾ। ਘਰੋਂ ਕਰ ਲਈਦੀ, ਹੁਣ ਗੱਲ ਕੋਈ ਨਹੀਂ, ਇਹਦਾ ਕਿਹੜਾ ਕੋਈ ਟੇਸਟ ਜਿਹੜਾ ਜਾਂ ਬੜਾ ਕੌੜਾ ਵਾ ਜਾਂ ਕਿੱਦਾਂ ਵਾ, ਆਮ ਹੀ ਆ।
ਹਾਂ। ਚਲੋ ਠੀਕ ਆ, ਮੈਂ ਲੈ ਕੇ ਜਾਵਾਂ ਤੇ ਫਿਰ ਉਹਨਾਂ ਨੂੰ ਵੀ ਦੇ ਕੇ ਆਵਾਂ।
ਚੱਲ ਠੀਕ ਆ।
ਹਾਂਜੀ, ਹੋ ਗਈਆਂ ਸਫਾਈਆਂ?
ਹਾਂ, ਹੋ ਗਿਆ। ਐ ਥੋੜੀ ਆਉਂਦੇ ਜੇ।
ਇਹ ਵੀ ਤੁਹਾਡੀ ਜਾਣਕਾਰੀ ਵਾਸਤੇ ਕੋਈ ਚੀਜ਼ ਲੈ ਕੇ ਆਈ।
ਹਾਏ, ਕਿਹੜੀ ਇਹੋ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ, ਠੀਕ ਠਾਕ ਹੋਗੇ? ਤੇ ਤੁਸੀਂ ਬੁਲਾਈ ਨਹੀਂ।
ਆਏ ਅਸੀਂ ਬੁਲਾਈ ਨਹੀਂ।
ਮੇਰੀ ਭੈਣ ਵੱਲੋਂ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਾਮ ਰਾਮ।
ਅਸਲ ਵਿੱਚ ਮੈਂ ਜਦੋਂ ਗੇੜਾ ਮਾਰਨ ਆਈ ਨਾ, ਤੇ ਮੈਂ ਰਸੋਈ 'ਚ ਵੇਖਿਆ ਤੇ ਤੁਸੀਂ ਕੰਮ ਲੱਗੇ ਸੀ ਤੇ ਤੁਹਾਡੇ ਮਟੀਰੀਅਲ ਬਣਿਆ ਪਿਆ ਆਲੂ ਵਾਲੇ ਪਰੌਂਠਿਆਂ ਦਾ।
ਹਾਂ। ਹਾਂ, ਅੱਜ ਆਲੂ ਵਾਲੇ ਗੌਰਵ ਕੱਲ ਨਾਰਾਜ਼ ਹੋ ਗਿਆ ਸੀ, ਕੱਲ ਮੈਂ ਸਫਾਈਆਂ ਕਰਦੀ ਰਹੀ ਤੇ ਕਹਿੰਦਾ ਵੀ ਆਲੂ ਵਾਲੇ ਪਰੌਂਠੇ ਚਾਹੀਦੇ ਆ।
ਤੇ ਆਟਾ ਵੀ ਗੁੱਝਾ ਪਿਆ। ਦੱਸਣ ਡੇ ਭਾਬੀ ਜੀ। ਤੇ ਮੈਂ ਫਿਰ ਸਲਾਹ ਦੇ ਕੇ ਚੱਲੀ ਆ। ਵੈਸੇ ਮੈਨੂੰ ਤੁਸੀਂ ਸਾਰੇ ਪੁੱਛਦੇ ਆ ਜਦੋਂ ਮੈਂ ਤੁਹਾਡੇ ਇੱਥੇ ਆਉਂਦੀ ਆਪਣੇ, ਸਾਰੇ ਪੁੱਛਦੇ ਵੀ ਤੂੰ ਕੀ ਖਾਂਦੀ ਆ, ਕੀ ਕਰਦੀ, ਇੰਨੀ ਐਕਟਿਵ ਰਹਿੰਦੀ ਆ।
ਹੂੰ ਹੂੰ। ਆਹ ਆਹੋ।
ਸਲਾਹਾਂ ਸਾਰੇ ਲੈ ਲੈਂਦੇ ਮੇਰੇ ਕੋਲੋਂ, ਪਰ ਅਮਲ ਕੋਈ ਨਹੀਂ ਕਰਦਾ, ਹਨਾ?
ਕਰਦਾ ਕੋਈ ਨਹੀਂ। ਹਾਂ, ਯੂਸ ਨਹੀਂ ਕਰਦੇ।
ਨਹੀਂ, ਅਮਲ ਨਹੀਂ ਕਰਦੇ। ਆ ਫੜੋ,
ਅੱਛਾ।
ਤੇ ਮੈਂ ਐਰਕੀ ਆਪਣੇ ਗੌਰਵ ਕੋਲੋਂ ਆਨਲਾਈਨ ਮੰਗਵਾ ਕੇ, ਆਰਡਰ ਕਰਾ ਕੇ ਫੇਰ ਜਾਣਾ ਵਾ।
ਮਹਿੰਦੀ ਹੈ?
ਨਹੀਂ, ਮੈਂ ਬੜਾ ਰੌਲਾ ਪਾ ਚੁੱਕੀ, ਪਹਿਲੀਆਂ ਵੀਡੀਓ 'ਚ ਪਾ ਚੁੱਕੀ ਆ, ਮੋਰਿੰਗਾ ਸੁਹੰਜਣਾ ਦਾ ਪਾਊਡਰ ਆ।
ਅੱਛਾ। ਅੱਛਾ ਅੱਛਾ।
ਤੇ ਚਲੋ ਉਹਨੂੰ ਕਰਦੇ ਵਿੱਚ ਮਿਕਸ ਕਰ, ਆਟਾ ਤਾਂ ਤੁਸੀਂ ਗੁੰਨ ਲਿਆ ਨਾ ਹੁਣ, ਤੇ ਉਹਦੇ ਵਿੱਚ ਮਿਕਸ ਕਰ ਲਓ ਜਿਹੜਾ ਮਟੀਰੀਅਲ ਬਣਾਇਆ ਵਾ।
ਹਾਂ, ਆਟਾ ਗੁੰਨ ਲਿਆ। ਅੱਛਾ, ਉਹਦੇ ਚ ਹਾਂ।
ਫਿਰ ਨਾ ਤੁਸੀਂ ਗੌਰਵ ਹੁਣਾਂ ਨੂੰ ਦੱਸਿਓ ਹੀ ਨਾ ਕਿ ਪਾਇਆ ਕਿ ਨਹੀਂ, ਭਲਾ ਜੱਜਮੈਂਟ ਕਰਦੇ ਆ, ਕੋਈ ਟੇਸਟ ਉਹਨਾਂ ਨੂੰ ਅਲੱਗ ਆਉਂਦਾ ਜਾਂ ਨਹੀਂ ਆਉਂਦਾ।
ਤੇ ਜੇ ਆ ਗਿਆ ਤੇ ਫਿਰ ਹੈਂ?
ਨਹੀਂ ਆਉਣਾ, ਨਹੀਂ ਆਉਣਾ, ਤੁਸੀਂ ਪਾ ਦਿਓ ਮੇਰੇ ਕਹਿਣ 'ਤੇ। ਕਿੰਨਾ ਵਾ?
ਸਾਰਾ।
ਇੱਕ ਮਿੰਟ ਰੁਕ ਜਾਓ। ਹਾਂ, ਸਾਰੇ ਜਾਣੇ ਆ ਨਾ, ਇੰਨਾ ਪੈ ਜਾਣਾ ਵਾ।
ਹੂੰ।
ਮਤਲਬ ਇਹ ਹੈਗਾ ਵਾ ਦੋਵਾਂ, ਜਿੱਦਾਂ ਚਾਹ ਵਾਲਾ ਚਮਚ ਹੁੰਦਾ ਨਾ, ਚਾਹ ਪੱਤੀ ਵਾਲਾ, ਦੋ ਪੈ ਗਏ ਸਮਝ ਲਾ।
ਹੂੰ। ਅੱਛਾ।
ਇਹਨੂੰ ਹੁਣ ਆਪਾਂ ਮਿਕਸ ਕਰਕੇ ਤੇ ਇਦਾਂ ਹੀ ਪਾ ਦੇਣਾ ਵਾ।
ਅੱਛਾ ਅੱਛਾ।
ਤੁਹਾਡੇ ਸਾਹਮਣੇ ਉਹਨਾਂ ਨੂੰ ਕੋਈ ਅਲੱਗ ਟੇਸਟ ਨਹੀਂ ਆਉਣਾ। ਪਰ ਜਿਹੜੇ ਇਹਦੇ ਫਾਇਦੇ ਆ ਨਾ ਦੀਦੀ, ਜਿੱਦਾਂ ਤੁਸੀਂ ਵੀ ਕਹਿੰਦੇ ਲੱਤਾਂ ਜਲੂਣੀਆਂ ਜਿਹੀਆਂ ਰਹਿੰਦੀਆਂ, ਲੱਤਾਂ ਦੁਖਦੀਆਂ ਵਾ, ਤੇ ਸੌ ਮਤਲਬ ਜਦੋਂ ਤੁਰੇ ਫਿਰਦੇ ਤੁਸੀਂ ਉਦੋਂ ਤਾਂ ਠੀਕ ਆ, ਤੇ ਜਦੋਂ ਤੁਸੀਂ ਮਤਲਬ ਸੌਣ ਲੱਗਦੇ, ਵੇਖਿਆ ਕਿੱਦਾਂ ਚਵਾਈ ਜਿਹੀ ਲੜਦੀ ਆ, ਇਹਨਾਂ ਸਾਰੀਆਂ ਚੀਜ਼ਾਂ ਤੋਂ ਰਾਹਤ ਮਿਲਦੀ ਆ।
ਚੱਲ ਵਧੀਆ ਫਿਰ ਹੋਰ। ਹਾਂ ਹਾਂ। ਆਹੋ, ਇਦਾਂ ਹੀ, ਹਾਂ, ਸਰੀਰ ਥੱਕ। ਹੂੰ ਹੂੰ ਹੂੰ। ਆਹੋ। ਲੜਦੀ, ਹਾਂ। ਚਲੋ ਕੋਈ ਨਹੀਂ, ਖਾ ਕੇ ਵੇਖਦੇ ਨੇ, ਫਿਰ ਆਨਲਾਈਨ ਮੰਗਵਾ ਲਾਂਗੇ।
ਮੈਨੂੰ ਲਗਭਗ ਸਾਲ ਡੇਢ 2 ਸਾਲ ਹੋ ਗਏ ਆ, ਮੈਂ ਮਤਲਬ ਕੰਟੀਨਿਊ ਵਰਤਦੀ ਹਾਂ।
ਅੱਛਾ।
ਇੱਕ ਮੈਡੀਸਨ ਦੇ ਤੌਰ 'ਤੇ ਨਹੀਂ ਵਰਤਦੀ, ਮੈਨੂੰ ਇੰਨਾ ਪਤਾ ਕਿ ਇਹ ਜਿਹੜਾ ਵਾ ਮਤਲਬ ਕਿ ਆਪਣੀ ਜਿਹੜੀ ਹੁੰਦੀ ਨਾ ਸਰੀਰ ਦੀ ਬੋਡੀ ਦੀ, ਮਤਲਬ ਕਿ ਇਮਿਊਨਿਟੀ ਸਿਸਟਮ ਹੁੰਦਾ ਵਾ, ਪਾਚਨ ਕਿਰਿਆ, ਹਰ ਇੱਕ ਤਰੀਕੇ ਦੇ ਨਾਲ ਇੰਨਾ ਇਹਦਾ ਮਤਲਬ ਫਾਇਦਾ ਹੈ ਨਾ ਕਿ ਤੁਸੀਂ ਜਦੋਂ ਵਰਤੋਗੇ ਤੁਹਾਨੂੰ ਸਮਝ ਆ ਜਾਊਗੀ।
ਹੂੰ ਹੂੰ ਹੂੰ। ਫਾਇਦਾ, ਹਾਂ। ਚੱਲ ਹੁਣ ਅਸੀਂ ਇਦਾਂ ਕਰਾਂਗੇ ਨਾ, ਅਸੀਂ ਮਤਲਬ ਰਲਾ ਕੇ ਵੇਹਨੇ ਹਨਾ।
ਹਾਂ, ਡਿੱਕਣਾ ਦੀਦੀ ਨੂੰ ਕਿ ਜਾਂ ਮੈਂ ਹੀ ਬਣਾ ਦਾਂ?
ਹੂੰ।
ਵੈਸੇ ਪੋਚੇ ਲਾਉਣ ਲੱਗੇ ਜੇ ਉੱਧਰ।
ਅੱਛਾ ਅੱਛਾ, ਚੱਲ ਓਨਾ ਚਿਰ ਕਰੋ ਫਿਰ। ਵਿੱਚ ਹੀ ਰਲ ਗਿਆ, ਪਤਾ ਨੀ ਲੱਗਣਾ।
ਸਾਰਾ ਮਿਕਸ ਕਰ ਦੋ ਨਾ।
ਹੂੰ ਹੂੰ।
ਵੀਡੀਓ ਵੇਖਦੇ ਜਿਹੜੇ ਭੈਣ ਭਰਾ ਵਾ, ਉਹਨਾਂ ਲਈ ਵੀ ਇੱਕ ਮੈਸੇਜ ਹੀ ਆ ਕਿ ਜਿੱਦਾਂ ਬੱਚੇ ਆ ਜਾਂ ਘਰ ਵਿੱਚ ਕੋਈ ਵੀ ਪਰਿਵਾਰ ਦਾ ਜੀਅ ਆ, ਵੈਸੇ ਨਹੀਂ ਖਾਣਾ ਪਸੰਦ ਕਰਦਾ ਮੋਰਿੰਗਾ ਪਾਊਡਰ, ਤੇ ਇੱਦਾਂ ਆਪਾਂ ਜਦੋਂ ਖਾਣਾ ਬਣਾਉਂਦੇ ਆ ਤੇ ਆਟਾ ਜਦੋਂ ਮੇਨ ਗੱਲ ਜਦੋਂ ਆਟਾ ਗੁੰਨਦੇ ਆ ਨਾ, ਸੁੱਕੇ ਆਟੇ 'ਚ ਮਿਕਸ ਕਰ ਲਓ, ਬਣਾ ਕੇ ਸਾਰਾ ਪਰਿਵਾਰ ਤੰਦਰੁਸਤ ਵਧੀਆ।
ਹੂੰ ਹੂੰ ਹੂੰ। ਹੂੰ ਹੂੰ। ਹੂੰ।
ਤੇ ਚਲੋ ਲਿਆਓ ਫਿਰ ਮੈਂ ਕਰਦੀ ਹਾਂ ਬਣਾਉਂਦੇ, ਤੁਸੀਂ ਫੜਾਈ ਜਾਓ ਨਾਲ ਦੀ ਨਾਲ।
ਚਲੋ।
ਮਟੀਰੀਅਲ ਦੀ ਗੜਬੜ ਕਰਤੀ ਆ, ਮਟੀਰੀਅਲ ਬਣਾਉਣ 'ਚ ਗੜਬੜ ਕਰਤੀ ਦੀਦੀ ਨੇ।
ਅੱਛਾ। ਹੈਂ? ਉਹ ਪਤਾ ਕੀ ਕੀਤਾ ਵਾ, ਪਤਾ ਲੂਣ ਮੈਂ ਉਧਰ ਵੀਡੀਓ ਬਣਾਉਣ ਚਲ ਗਈ ਹਾਂ ਤੇ ਮੈਨੂੰ ਲੱਗਦਾ ਲੂਣ ਅਸੀਂ ਪਹਿਲਾਂ ਪਾ ਲਿਆ ਤੇ ਲੂਣ ਨਾ ਹੋ ਗਏ ਪਤਲੇ।
ਹਾਂ, ਉਹ ਲੂਣ ਪਹਿਲਾਂ ਪਾ ਕੇ ਤੇ ਉੱਧਰ ਚੱਲ ਗਈ ਸਫਾਈਆਂ ਕਰਨ, ਜਾਂ ਤਾਂ ਹੁਣ ਡਬਲ 'ਚ ਪੱਕਣਗੇ ਤੇ ਜਾਂ ਫਿਰ ਉੱਦਾਂ।
ਸਫਾਈਆਂ ਕਰਨ। ਹਾਂ। ਨਿਆਣਿਆਂ ਨੇ ਵੀ ਨਾ ਹਨੇਰੀ ਲਿਆਂਦੀ, ਛੇਤੀ ਕਰ ਦੋ, ਹੁਣ ਭੁੱਖ ਲੱਗ ਗਈ, ਟਾਈਮ ਵੀ ਹੋ ਗਿਆ ਨਾ। ਤੇ ਬਸ ਹੁਣ ਹਾਏ ਹਾਏ, ਭੁੱਖ ਤੇ ਮੈਨੂੰ ਵੀ ਲੱਗ ਗਈ ਤੇ ਨਿਆਣਿਆਂ ਨੂੰ ਮੇਰੇ ਤੋਂ ਵੀ ਜ਼ਿਆਦਾ ਲੱਗੀ ਆ।
ਭੁੱਖ ਤੇ ਲੱਗ ਗਈ, ਜੇ ਬਣ ਗਏ ਪਰੌਂਠੇ ਤਾਂ ਹੀ ਆ।
ਬਣ ਗਏ, ਕੋਈ ਨੀ।
ਮਟੀਰੀਅਲ ਬਹੁਤ ਜ਼ਿਆਦਾ ਨਾ ਪਤਲਾ ਕਰ ਦਿੱਤਾ ਤੁਸੀਂ, ਪਹਿਲਾਂ ਪਾ ਦਿੱਤੇ ਇਹਦੇ ਵਿੱਚ, ਆਲੂ ਦੇ ਵਿੱਚ ਜਿਹੜਾ ਲੂਣ ਆ ਪਹਿਲਾਂ ਪਾ ਦਿੱਤਾ ਆ।
ਉਹ ਕਰ ਲਿਆ ਹਾਂ। ਉਹ ਜਿੰਦਰ ਕਰ ਗਈ ਆ ਨਾ, ਜਾਂ ਉਹਨੇ ਉਧਰ ਡਈ ਕੰਮ ਕਰਨ ਤੇ ਇੱਧਰ ਦਵਾ ਦਵਾ ਆਟਾ ਗੁੰਨ ਕੇ ਤੇ ਉਹ ਕਰ ਗਈ ਆ, ਰੱਖ ਗਈ, ਹੁਣ ਆਪੇ ਲਾਊਗੀ।
ਨਹੀਂ, ਕੋਈ ਗੱਲ ਨਹੀਂ, ਟਰਾਈ ਕਰਦੇ ਆ, ਜੇ ਇੱਕ ਚ ਲੱਭ ਜਾਣਗੇ ਠੀਕ ਆ, ਨਹੀਂ ਤੇ ਫਿਰ ਦੋਵਾਂ ਚ ਕਰ ਲਾਂਗੇ।
ਹੂੰ। ਦੋਵਾਂ 'ਚ ਕਰਨਾ ਪੈਣਾ ਹਨਾ। ਹਾਂ, ਪਰ ਇੱਕ ਜ਼ਿਆਦਾ ਵਧੀਆ ਲੱਗਦੇ ਹਨਾ।
ਇੱਕ ਚ ਜ਼ਿਆਦਾ ਵਧੀਆ ਲੱਗਦੇ ਆ।
ਹੂੰ, ਛਿੱਪੀ ਲੈ ਲਓ ਨਾਲ, ਕੋਈ ਨੀ। ਤੇਜ਼ ਰੱਖੋ ਨਾਲੇ ਉਹਨੂੰ ਤੇਜ਼।
ਤੇਜ਼ ਰੱਖ ਲੈਂਦੇ ਆ ਤੇ ਤੁਸੀਂ ਦਹੀਂ ਪਾ ਕੇ ਨਾ ਤੇ ਗੌਰਵ ਨੂੰ ਲੂਣ ਚੈੱਕ ਕਰਾ ਲਓ।
ਹੈਂ, ਹਾਂ ਹਾਂ, ਮੈਂ ਫੜਾਉਣੀ।
ਬਾਕੀ ਮੇਨ ਵਲੌਗ ਬਣਾਉਣ ਦਾ ਮਕਸਦ ਇਹੀ ਕਿ ਜਿਹੜੀ ਮੈਂ ਇਹਦੇ ਵਿੱਚ ਚੀਜ਼ ਮਿਕਸ ਕੀਤੀ ਆ, ਮਰਿੰਗਾ ਪਾਊਡਰ ਹਨਾ, ਤੇ ਹਰ ਕੋਈ ਘਰ ਦੇ ਵਿੱਚ ਜਦੋਂ ਇਸ ਤਰੀਕੇ ਦੇ ਨਾਲ ਚੀਜ਼ ਮਿਕਸ ਕਰਕੇ ਕੋਈ ਵੀ ਚੀਜ਼ ਆਪਣੀ ਬੱਚਿਆਂ ਨੂੰ ਖਵਾਊਗਾ ਤੇ ਬੜਾ ਇਹਦਾ ਫਾਇਦਾ ਹੋਊਗਾ।
ਹਾਂ ਹਾਂ। ਹੂੰ। ਆਹੋ। ਹੂੰ।
ਥੋੜ੍ਹੀ ਕਿਤੇ ਆਪਾਂ ਭੁੱਲ ਜਾਂਦੇ ਆ ਨਿੱਕੀ ਨਿੱਕੀਆਂ ਚੀਜ਼ਾਂ, ਤੇ ਇਹ ਵਾਲਾ ਪਾਊਡਰ ਜਿਹੜਾ ਆਟੇ 'ਚ ਮਿਕਸ ਕਰਕੇ ਤੇ ਰੋਟੀ ਬਣਾ ਕੇ ਤੇ ਬੱਚਿਆਂ ਨੂੰ ਦਿਓ। ਬਾਕੀ ਹੁਣ ਮੈਂ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਤੁਹਾਨੂੰ ਪਤਾ ਆ ਜਦੋਂ ਵੀ ਆਪਾਂ ਖਾਣਾ ਬਣਾਉਣਾ ਨਾ, ਇੱਕ ਮੇਰਾ ਮੈਸੇਜ ਇਹੀ ਆ ਵੀਡੀਓ ਦੇ ਵਿੱਚ, ਵੀਡੀਓ ਦੇ ਜ਼ਰੀਏ ਵੀ, ਤੇ ਜਦੋਂ ਵੀ ਆਪਾਂ ਖਾਣਾ ਬਣਾਉਂਦੇ ਆ ਸਾਨੂੰ ਨਾਲ ਦੀ ਨਾਲ ਵਾਹਿਗੁਰੂ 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 ਸਿਮਰਨ ਜਿਹੜਾ ਕਰਦੇ ਰਹਿਣਾ ਚਾਹੀਦਾ ਵਾ, ਕਿਉਂਕਿ ਖਾਣੇ ਦਾ ਜਿਹੜਾ ਨਾ, ਖਾਣੇ ਦਾ ਉਨਾ ਹੀ ਬੱਚੇ 'ਤੇ ਵਧੀਆ ਅਸਰ ਪੈਂਦਾ ਵਾ, ਤੇ ਖਾਣਾ ਖਾਣ 'ਚ ਵੀ ਸਵਾਦ ਲੱਗਦਾ, ਵਾਹਿਗੁਰੂ ਦੀ ਬਖਸ਼ਿਸ਼ ਕਿਰਪਾ ਹੋ ਜਾਂਦੀ ਆ।
ਹਾਂ, ਪਤਾ। ਸਿਮਰਨ ਕਰਨਾ ਚਾਹੀਦਾ। ਪਰੌਂਠਾ ਬਣ ਗਿਆ ਵਾ। ਪੈਂਦਾ, ਹਾਂ। ਹੂੰ।
ਨਹੀਂ ਮੂੰਹ ਬੋਲਿਆ ਜਾਂਦਾ ਤੇ ਲਾਗੇ ਆਪਣੇ ਵੀ ਕਿਸੇ ਚੀਜ਼ ਰਿਕਾਰਡਰ ਦੇ ਵਿੱਚ ਚਲਾ ਲਓ ਹਨਾ।
ਹਾਂ, ਆਹ ਰਿਕਾਰਡਰ ਦੇ, ਹਾਂ।
ਇਹ ਦੋ ਚੀਜ਼ਾਂ ਜਿਹੜੀਆਂ ਨੋਟ ਕਰਨ ਵਾਲੀਆਂ ਵੀਡੀਓ ਦੇ ਵਿੱਚ ਦੋਵੇਂ ਗੱਲਾਂ।
ਵਾਹਿਗੁਰੂ ਨੂੰ ਤਾਂ ਹਮੇਸ਼ਾ ਯਾਦ ਕਰਨਾ ਚਾਹੀਦਾ।
ਕਲਯੁੱਗ ਦਾ ਟਾਈਮ ਆ, ਜਿੰਨਾ ਵੀ ਹੁਣ ਬੱਚਾ ਆਪਾਂ ਬੱਚਿਆਂ ਨੂੰ ਵੀ ਲਾਉਂਦੇ ਜਾਂ ਖੁਦ ਵੀ ਬੋਲਦੇ ਆ ਨਾ, ਤੇ ਓਨਾ ਹੀ ਇਹ ਚੀਜ਼ ਦਾ ਫਾਇਦਾ ਆ।
ਹੂੰ। ਹੂੰ।
ਤੇ ਚਲੋ ਕਹਿੰਦੇ ਨੇ ਕਲਯੁੱਗ ਵਿੱਚ ਥੋੜ੍ਹਾ ਜਪਿਆ ਵੀ ਸਾਡਾ ਜਿਹੜਾ ਸਫਲ ਹੋ ਜਾਂਦਾ ਆ।
ਹੂੰ।
ਤੁਸੀਂ ਹੁਣ ਫੜਾਈ ਜਾਓ ਤੇ ਬਾਕੀ ਮੈਂ ਆਰਾਮ ਨਾਲ ਖਲਾਰਾ ਬੰਨਾ ਲੈ ਕੇ ਤੇ ਬਣਾਵਾਂ।
ਚਲੋ ਹਾਂ, ਕੋਈ ਨੀ, ਹਾਂ, ਲਾਓ ਲਾਓ।
ਜਿੰਦਰ ਨੂੰ ਮੈਂ ਆਖਿਆ ਦੀਦੀ ਰੋਟੀ ਬਣਾਉਣੀ ਮੁਸ਼ਕਿਲ ਆਈ ਜਾਂਦੀ ਹੂੰ, ਉਹਨੂੰ ਸਮਝ ਹੀ ਨਹੀਂ ਆਈ ਅਸਲ ਵਿੱਚ।
ਹਾਂ, ਬਹੁਤ ਸਵਾਦ ਬਣੇ ਆ।
ਬੜੇ ਮੁਸ਼ਕਿਲ ਬਣੇ ਪਰੌਂਠੇ। ਲੱਗਾ ਤੁਹਾਨੂੰ ਪਤਾ ਵਿੱਚ ਪਾਏ ਦਾ?
ਮਾਸਾ ਪਤਾ ਲੱਗਾ ਮਾਸਾ।
ਪੁੱਛਦੇ ਆ ਗੌਰਵ ਹੋਣਾ ਨੂੰ ਭਲਾ, ਹਨਾ, ਨਹੀਂ ਲੱਗਦਾ ਪਤਾ।
ਆਹ ਪੁੱਛੋ ਭਲਾ। ਨਹੀਂ, ਮੈਨੂੰ ਤਾਂ ਪਤਾ ਹੀ ਆ, ਪਰ ਫੇਰ ਵੀ ਨਹੀਂ ਪਤਾ ਲੱਗਾ।
ਹਾਂ, ਨਹੀਂ ਉਹ ਆਪਣਾ ਹੀ ਮਨ 'ਚ ਹੀ ਵੀ।
ਮੈਨੂੰ ਨਹੀਂ ਪਤਾ ਲੱਗਾ ਵੀ ਵੀਡੀਓ ਬਣਾਉਣ।
ਅੱਛਾ ਅੱਛਾ।
ਗੈਸ ਕਰ ਹਾਂ ਵੀ ਪਰੌਂਠੇ ਤੇ ਤੁਹਾਨੂੰ ਆਲੂ ਵਾਲੇ ਮਿਲਦੇ ਰਹਿੰਦੇ ਆ, ਤੇ ਅੱਜ ਖਾਸ ਕੀ ਸੀ ਉਹਦੇ ਚ?
ਖਾਸ ਤੇ ਕੱਖ ਨਹੀਂ, ਕੀ ਖਾਸ।
ਹੈਂ, ਜਾ ਗਾ।
ਸਵਾਦ ਬਣੇ ਸੀ।
ਮਾਸੀ ਨੇ ਬਣਾਈ, ਖਾਸ ਕੁਛ ਨਹੀਂ ਲੱਗਾ ਤੈਨੂੰ? ਚੱਲ ਫਿਰ ਰਾਜ ਰਾਜ ਹੀ ਰਹਿਣ ਦੇ, ਮਾਸੀ ਨਾ ਦੱਸ ਦੇ। ਐਨ ਵਧੀਆ ਲੱਗੇ ਤੈਨੂੰ, ਜਿੱਦਾਂ ਮਤਲਬ ਆਲੂ ਵਾਲੇ ਆਪਾਂ ਪਰੌਂਠੇ ਖਾਣੇ ਉਦਾਂ ਲੱਗਿਆ?
ਆਹੋ।
ਤੇ ਕਿੰਨੇ ਖਾਦੇ ਆ?
ਚਾਰ।
ਦੱਸ ਦੇ, ਸ਼ਰਮਾਈ ਨਾ, ਦੱਸ ਦੇ।
ਚਾਰ।
ਚਾਰ ਖਾਦੇ ਆ। ਚੱਲ ਮਾਸੀ ਵਿਚਾਰੀ ਜੇ ਐਸ ਕਰੋ ਬਾਹੀਂ ਤੇ ਖਾ ਲਈ ਸਾਰਿਆਂ ਨੇ। ਤੇ ਲੈ ਆ ਹੀ ਗਏ।
ਕੀ ਸਲਾਹਾਂ ਚੱਲਣ ਡਈਆਂ?
ਆ ਜਾਓ, ਦੱਸਦੇ ਕੀ ਸਲਾਹਾਂ ਚੱਲਣ ਡੀਆਂ ਵਾ।
ਮੈਂ ਗੌਰਵ ਨੂੰ ਆਖਿਆ ਵੀ ਆਲੂ ਵਾਲੇ ਪਰੌਂਠੇ ਤੇ ਤੁਹਾਨੂੰ ਮੈਂ ਚਲੋ ਜਦੋਂ ਮੰਗਦੇ ਖਵਾ ਲਈਦੇ ਆ, ਤੇ ਖਾਸ ਕੀ ਸੀ ਅੱਜ ਉਹਨਾਂ 'ਚ? ਕਹਿੰਦੇ ਖਾਸ ਕੀ ਸੀ, ਸਵਾਦ ਹੀ ਜਿੱਦਾਂ ਦੇ ਹੈਗੇ ਉਦਾਂ ਦੇ ਹੀ।
ਮੈਂ ਜਿੱਦਾਂ ਦੇ ਹੁੰਦੇ ਉਦਾਂ ਦੇ।
ਫਿਰ ਇਹਨਾਂ ਨੂੰ ਰਹਿਣ ਦੀ, ਇਹਨਾਂ ਦੇ ਰਾਜ ਹੀ ਰਹਿਣ ਦੀ।
ਨਹੀਂ ਦੱਸਿਆ, ਨਹੀਂ ਦੱਸਿਆ ਨਹੀਂ।
ਨਹੀਂ, ਮੈਂ ਨੀ ਦੱਸਿਆ।
ਸੱਚੀ ਨਹੀਂ ਪਤਾ ਲੱਗਾ ਕੁਛ ਕੋਈ, ਮਤਲਬ ਜਿੱਦਾਂ ਪਰੌਂਠੇ ਉਹੀ ਜਿਹੜਾ ਤੁਸੀਂ ਹਰ ਵਾਰੀ ਖਾਂਦੇ ਆ, ਕੁਝ
ਨਹੀਂ।
ਤੇ ਉਹਨਾਂ ਦਾ ਕੋਈ ਵੀ ਟੇਸਟ ਬਦਲਿਆ ਹੋਵੇ?
ਵੱਖਰਾ ਲੱਗਾ ਵਿੱਚ?
ਸਾਨੂੰ ਨੀ ਲੱਗਾ ਪਤਾ, ਅਸੀਂ ਦਹੀਂ ਨਾਲ ਪਕੜ ਪਕੜ ਖਾ ਲਏ।
ਉਹਦੇ ਵਿੱਚ ਮੈਂ ਨਾ ਮੋਰਿੰਗਾ ਪਾਊਡਰ ਪਾਇਆ ਸੀ।
ਨਹੀਂ ਪਤਾ ਲੱਗਾ।
ਤੇ ਵਧੀਆ ਹੀ ਹੈ।
ਨਹੀਂ ਲੱਗਾ ਨਾ? ਤੇ ਚੱਲ ਠੀਕ ਆ ਫਿਰ, ਹੁਣ ਆਨਲਾਈਨ ਆਰਡਰ ਕਰ। ਅੱਜ ਮੈਂ ਪੱਕਾ ਕਰਵਾ ਕੇ ਜਾਣਾ ਤੇਰੇ ਕੋਲ। ਬੜੀ ਵਾਰੀ ਸੁਣਾ ਦਿੱਤਾ ਪੁੱਤ ਤੁਹਾਨੂੰ, ਤੁਸੀਂ ਅਣਗਹਿਲੀ ਬੜੀ ਵਰਤਦੇ ਆ।
ਪਤਾ ਠੀਕ ਕੁਛ ਨਹੀਂ ਉੱਚੀ ਵੇਲਾ। ਮੈਂ ਵੀ ਦੋ ਫੁਲਕੇ ਖਾਦੇ ਆ ਤੇ ਪਤਾ ਨਹੀਂ ਲੱਗਾ ਵੀ ਕੋਈ ਚੀਜ਼ ਉਹ ਚ ਪਈ ਨਾ।
ਮੈਂ ਜਦੋਂ ਵੀ ਆਉਂਦੀ ਆ, ਕਮ ਸੇ ਕਮ ਮੈਂ ਨਾ ਮਾੜਾ ਜਿਹਾ ਜਾ ਕੇ ਖੁਰਾਕ ਲਿਆਵਾਂ, ਮੈਂ ਨਾ ਮਾੜਾ ਜਿਹਾ ਜਾ ਕੇ ਖੁਰਾਕ ਲਿਆਵਾਂ, ਇਹ ਚੀਜ਼ਾਂ ਸਹੀ ਨਹੀਂ ਹੈਗੀਆਂ।
ਹਾਂ। ਹਮ,
ਮੈਂ ਨੋਟ ਹੀ ਕਰਦੀ ਆ। ਤੇ ਪੁੱਤ ਤੁਸੀਂ ਵੀ ਨਹੀਂ ਧਿਆਨ ਦਿੰਦੇ।
ਹੂੰ।
ਮੈਂ ਕਿਹਾ ਮੰਮਾ ਤੇਰੇ ਵੀ ਜਾ ਕੇ ਮੇਰੇ ਨਾ ਲੱਤਾਂ ਪੀੜ ਕਰਨੀਆਂ, ਮੈਂ ਖੁਰਾਕ ਲਿਆਵਾਂ। ਉਹ ਖੁਰਾਕ ਤੁਹਾਡੀ ਇੱਕ ਜਾਂ ਦੋ ਦਿਨ ਕੰਮ ਕਰੂ, ਕਿੰਨੇ ਕੁ ਦਿਨ ਕਰੂਗੀ?
ਹਮ,
ਹੁਣ ਮੈਂ ਆਈ ਤੇ ਮੈਂ ਵੇਖਿਆ ਵੀ ਪਰੌਂਠੇ ਬਣਨ ਲੱਗੇ ਆ। ਮੈਂ ਨਾਲ ਹੀ ਦੀਦੀ ਨੂੰ ਆਖਿਆ, ਮੈਂ ਕਿਹਾ ਪਾ ਕੇ ਦੇਣੇ, ਦੱਸੀ ਨਾ, ਜਦੋਂ ਖਾਣਗੇ ਜੇ ਤੇ ਇਹਨਾਂ ਨੂੰ ਨਾ ਪਤਾ ਲੱਗੂ ਤੇ ਸਾਰਿਆਂ ਤੋਂ ਵਧੀਆ, ਜੇ ਟੇਸਟ ਇਹਨਾਂ ਨੂੰ ਥੋੜਾ ਖਰਾਬ ਲੱਗੂ ਤੇ ਚੱਲ ਫਿਰ ਗੱਲ ਵੱਖਰੀ ਆ, ਪਰ ਤੁਹਾਨੂੰ ਨਹੀਂ ਪਤਾ ਲੱਗਾ ਨਾ।
ਵਧੀਆ। ਹਮ,
ਸਾਨੂੰ ਨੀ ਲੱਗਾ ਪਤਾ।
ਠੀਕ ਆ, ਮੰਨ ਲਓ ਇਹ ਚੀਜ਼ ਮਾੜੀ ਤੇ ਨਹੀਂ ਨਾ ਹਨਾ?
ਮੈਂ ਮੰਮੀ ਤੇਰੀ ਨੇ ਇਹੋ ਸਲਾਹ ਦਿੱਤੀ ਵੀ ਆਟੇ ਦੇ ਵਿੱਚ ਪਾ ਲਿਆ ਕਰ। ਨਹੀਂ ਨਹੀਂ, ਆਟੇ 'ਚ ਪਾ ਲਿਆ।
ਅੱਛਾ ਅੱਛਾ, ਚਲੋ ਵਧੀਆ ਵਾ। ਹਮ।
ਆਟੇ 'ਚ ਪਾਇਆ ਸੀ।
ਆਟੇ 'ਚ ਪਾਇਆ ਨਾ?
ਮੈਂ ਤੇ ਆਲੂਆਂ 'ਚ ਪਾਇਆ, ਆਟਾ ਪਹਿਲਾਂ ਗੁੱਝ ਗਿਆ ਸੀਗਾ।
ਆਲੂਆਂ 'ਚ ਹੀ ਪਾਤਾ ਉਦਾਂ ਮਾਸੀ ਕਹਿੰਦੇ ਵੀ ਮੈਂ ਘਰ ਆਟੇ 'ਚ ਹੀ ਪਾ ਦਿੰਨੀ ਆ।
ਹਾਂ।
ਮੈਂ ਕਹਿੰਦੀ ਅਸੀਂ ਵੀ ਆਟੇ 'ਚ ਪਾ ਲਿਆ ਕਰਾਂਗੇ ਹਨਾ।
ਹਾਂ, ਤੇ ਬਾਕੀ ਸਾਰਿਆਂ ਨੂੰ ਗੌਰਵ, ਮੇਰਾ ਮੇਨ ਮੋਟਿਵ ਇਹੀ ਕਿ ਜਦੋਂ ਅੱਜ ਹੁਣ ਵਲੌਗ ਬਣਿਆ ਨਾ, ਚਲੋ
ਹਮ।
ਹਾਂ।
ਜਿਹੜੇ ਵੀ ਭੈਣ ਭਰਾ ਹਨਾ, ਹਰ ਇੱਕ ਘਰ ਦੇ ਵਿੱਚ ਪ੍ਰੋਬਲਮ ਹੈਗੀ ਆ, ਤੇ ਇਹ ਆਨਲਾਈਨ ਮਿਲ ਜਾਂਦਾ ਵਾ।
ਆਹੋ, ਕੋਈ ਨਾ ਕੋਈ ਹੈ ਹੀ ਆ।
ਨੰਬਰ ਪਹਿਲਾਂ ਵੀ ਆਪਣੀ ਵੀਡੀਓ ਦੇ ਉੱਪਰ ਪਾਇਆ ਸੀਗਾ, ਤੇ ਬੜੇ ਵਧੀਆ ਤਰੀਕੇ ਦੇ ਨਾਲ ਉਹ ਬਣਾਉਂਦੇ ਆ ਤੇ ਘਰੇ ਆ ਜਾਂਦਾ ਵਾ, ਤੇ ਆਰਾਮ ਦੇ ਨਾਲ 6 ਮਹੀਨੇ ਨਿਕਲ ਜਾਂਦੇ ਆ।
ਹੂੰ।
ਜੇ ਪੂਰੇ ਪਰਿਵਾਰ ਨੇ ਖਾਣਾ ਵਾ, ਥੋੜੇ ਘੱਟ ਨਿਕਲ ਸਕਦੇ ਆ।
ਹੂੰ।
ਹਮ।
ਜਿੱਦਾਂ ਮੈਂ ਮੰਗਵਾਉਂਦੀ ਆ ਤੇ ਮੇਰੇ 7-8 ਮਹੀਨੇ ਆਰਾਮ ਨਾਲ ਲੰਘ ਜਾਂਦੇ।
ਉਦਾਂ ਖਾਣਾ ਹੋਵੇ ਕਿੱਦਾਂ ਖਾਣਾ ਉਦਾਂ ਹੀ?
ਉੱਦਾਂ ਜੇ ਖਾਣਾ ਵਾ ਤੇ ਜੇ ਕਈਆਂ ਨੂੰ ਤੇ ਮਤਲਬ ਵਾਈ ਖੁਰਾ ਸਰੀਰ ਹੁੰਦਾ ਵਾ, ਤੇ ਉਹ ਪਾਣੀ ਦੇ ਨਾਲ ਜਿੱਦਾਂ ਚੌਥਾ ਚਮਚੇ ਦਾ ਚੌਥਾ ਹਿੱਸਾ ਤੇ
ਹੂੰ।
ਹਿੱਸਾ, ਹਾਂ।
2-3 ਚੁਟਕੀਆਂ ਆ ਜਾਂਦੀਆਂ ਉਹਦੇ ਵਿੱਚ, ਤੇ ਸਿਰਫ ਏਦਾਂ ਮੂੰਹ 'ਚ ਪਾ ਕੇ ਤੇ ਪਾਣੀ ਪੀ ਲਓ ਉੱਪਰੋਂ ਦੀ।
ਹੂੰ। ਪਾਣੀ ਪੀ।
ਆਏ ਖਾਂਦੇ ਰਹੇ ਮੰਮੀ ਮੇਰੇ ਸਾਹਮਣੇ।
ਤੇ ਜੇ ਨਹੀਂ, ਜਿਹਨੂੰ ਮਤਲਬ ਥੋੜੀ ਕਾਹਲੀ ਜਿਹੀ ਪੈਂਦੀ ਆ, ਗਰਮੀ ਜਿਹੀ ਮਹਿਸੂਸ ਹੁੰਦੀ ਨਾ, ਉਹਨੇ ਜਿੱਦਾਂ ਰੋਟੀ ਖਾਧੀ ਆ, ਇੱਕ ਖਾ ਲਈ ਆ, ਤੇ ਅਗਲੀ ਰੋਟੀ ਖਾਣੀ ਆ ਤੇ ਬੁਰਕੀ 'ਚ ਵਲੇਟ ਕੇ ਖਾ ਲਓ ਨਾਲ ਹੀ।
ਹਮ। ਨਾਲ ਹੀ ਖਾ ਲਓ। ਹਾਂ।
ਦੁੱਧ ਦੱਧ ਚ ਪਾ ਕੇ?
ਨਹੀਂ, ਦੁੱਧ 'ਚ ਨਹੀਂ, ਪਾਣੀ ਨਹੀਂ ਆ।
ਦੁੱਧ 'ਚ ਨਹੀਂ ਪਾਣੀ।
ਹਾਂ, ਸੌਖਾ ਤਰੀਕਾ ਇਹੀ ਆ, ਤੇ ਬੱਚੇ ਨਹੀਂ ਖਾਂਦੇ, ਇਹਨੂੰ ਆਟੇ 'ਚ ਪਾ ਲਓ।
ਹਮ। ਆਟੇ 'ਚ ਨਹੀਂ, ਹੁਣ ਮੈਨੂੰ ਤਰੀਕਾ ਠੀਕ ਆ।
ਹਰਪ੍ਰੀਤ ਨੂੰ ਮੈਂ ਬਣਾ ਕੇ ਦਿੰਦੀ ਹਾਂ, ਉਹਦੇ ਮੈਂ ਪਰੌਂਠੀ 'ਚ ਪਾ ਦਿੰਦੀ ਹਾਂ ਜਾਂ ਰੋਟੀ 'ਚ ਪਾ ਦਿੰਦੀ ਹਾਂ।
ਚੱਲ ਵਧੀਆ, ਮਨ ਵੀ ਪਰੌਂਠੇ 'ਚ ਪਾ ਲਿਆ ਕਰਾਂਗੇ।
ਉਹਨੂੰ ਲੱਗ ਜਾਂਦਾ ਪਤਾ ਉਦਾਂ?
ਨਹੀਂ, ਉਹ ਆਰਾਮ ਨਾਲ ਖਾ ਲੈਂਦਾ ਪੁੱਤ, ਉਹਨੂੰ ਪਤਾ ਕਿ ਮੰਮਾ ਇਹੋ ਜਿਹੀਆਂ ਚੀਜ਼ਾਂ ਵਿਸ਼ਵਾਸ ਕਰਦੇ ਖਾਂਦੇ।
ਹਮ ਹਮ।
ਤੇ ਚਲੋ ਮੈਂ ਵਧੀਆ ਵੀ ਆ, ਆਪਣੇ ਹਿਸਾਬ ਨਾਲ ਸਰੀਰ ਵੀ ਸੋਹਣਾ ਵਧੀਆ, ਕੋਈ ਗੱਲ ਦੀ ਮੁਸ਼ਕਲ ਨਹੀਂ ਆ।
ਸੋਹਣਾ ਵਧੀਆ, ਹਾਂ।
ਸਾਰਿਆਂ ਨੂੰ ਮੈਸੇਜ ਵੀ ਇਹੀ ਗੱਲ ਦਾ ਆ ਕਿ ਆਪੋ ਆਪਣੀ ਕੇਅਰ ਕਰੋ ਸਾਰੇ, ਤੇ ਇਹ ਚੀਜ਼ ਨੂੰ ਬੇਫਿਕਰ ਹੋ ਕੇ ਵਰਤ ਸਕਦੇ ਆ। ਨੰਬਰ ਇੱਕ ਵਾਰੀ ਫੇਰ ਸਕਰੀਨ 'ਤੇ ਹੀ ਪਾ ਦਾਂਗੇ। ਜਿੰਨੇ ਵੀ ਕਿਸੇ ਨੇ ਭੈਣ ਭਰਾ ਨੇ ਆਨਲਾਈਨ ਮਤਲਬ ਆਰਡਰ ਕਰਵਾਉਣਾ, ਕਰਵਾ ਕੇ ਆਪਣੇ ਘਰੇ ਜਿਹੜਾ ਵਾ ਜਿਹੜੀਆਂ ਵਾਧੂ ਦੀਆਂ ਦਵਾਈਆਂ ਖਾਂਦੇ ਉਹ ਤੋਂ ਨਿਜਾਤ ਪਾ ਸਕਦੇ ਹੋ।
ਹਾਂ। ਹਮ।
ਇਹਨੂੰ ਇਹ ਨਹੀਂ ਆ ਕਿ ਮੁੜ ਕੇ ਹਨਾ ਕੋਈ ਪੁੱਛਦਾ ਭੈਣ ਭਰਾ ਵੀ ਕਿੰਨਾ ਚਿਰ ਖਾਣਾ, ਕਦੋਂ ਫਰਕ ਪਊ। ਕਈਆਂ ਨੂੰ ਤੇ 10-15 ਦਿਨਾਂ 'ਚ ਹੀ ਇਹਦਾ ਅਸਰ ਦਿਖ ਜਾਂਦਾ, ਕਈਆਂ ਨੂੰ ਮਹੀਨੇ 'ਚ, ਕਈਆਂ ਨੂੰ ਲੱਗਦਾ ਕਿ ਬੜੀਆਂ ਦਿੱਕਤਾਂ ਹੁੰਦੀਆਂ ਅੰਦਰ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ।
ਹੂੰ
ਪਰ ਇਹਨੂੰ ਦਵਾਈ ਦੇ ਰੂਪ 'ਚ ਨਾ ਖਾਵੇ, ਇਹਨੂੰ ਸਮਝ ਲਓ ਜਿੰਨਾ ਚਿਰ ਆਪਣਾ ਜ਼ਿੰਦਗੀ ਹੈ ਨਾ, ਆਰਾਮ ਨਾਲ ਜਿੱਦਾਂ ਰੋਟੀ ਖਾਣ ਦੇ ਉਹੀ ਤਰੀਕੇ ਦੇ ਨਾਲ ਇਹਨੂੰ ਆਰਾਮ ਨਾਲ ਵਿੱਚ ਖਾਈ ਜਾਓ, ਇਹਨੇ ਆਪਣਾ ਅਸਰ ਛੱਡੀ ਜਾਣਾ।
ਹੂੰ। ਹਾਂ, ਖਾਓ। ਚਲੋ ਵਧੀਆ ਆ ਗਿਆ। ਨਹੀਂ ਮੰਗਾਵਾਂਗੇ।
ਇਹਦਾ ਕਿਹੜਾ ਕੋਈ ਸਾਈਡ ਇਫੈਕਟ ਆ?
ਹੁਣ ਮੈਂ ਲੱਸੀ ਪੀ ਲਾਂ। ਲੱਸੀ ਬੜੀ ਖੱਟੀ।
ਲੱਸੀ ਪੀਂਦੇ, ਖੱਟੀ ਖੱਟੀ ਲੱਸੀ। ਵਧੀਆ, ਘਰ ਦੀ ਲੱਸੀ ਨਾਲ ਦੀ ਰੀਸ ਨਹੀਂ ਹੁੰਦਾ ਹਨਾ। ਤੇ ਉਹ ਬਾਨ ਮਾਸੀ ਨੇ ਫੜੀ ਲੱਸੀ ਤੇ ਵੇਖ ਕੇ ਆਂਦਾ, ਮੈਂ ਲੱਸੀ ਪੀ ਲਾਂ, ਮੈਂ ਲੱਸੀ ਪੀ ਲਾਂ, ਤੇ ਖੱਟੀ ਪੀਤੀ ਜਾਣੀ ਨਹੀਂ, ਮੈਨੂੰ ਪਤਾ।
ਜ਼ਿਆਦਾ ਖੱਟੀ ਹੋਣੀ ਆ।
ਮੈਨੂੰ ਫੀਲਿੰਗ ਆਉਣ ਡਈ ਜਦੋਂ ਬਾਬਾ ਜੀ ਦੇ ਜਾਈਦਾ ਨਾ, ਉੱਥੇ ਮਿਲਦੀ ਉੱਧਰ।
ਹਾਂ ਹਾਂ, ਮਿਲਦੀ ਹਾਂ। ਚਲੋ।
ਚਲੋ।